ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ, ਪਿੰਡ ਲਖਮੀਰ ਵਾਲਾ, ਚਚੋਹਰ, ਕੋਰ ਵਾਲਾ, ਛੋਟੇ ਭੰਮੇ, ਸਾਹਨੇ ਵਾਲੀ, ਝੁਨੀਰ ਚਹਿਲਾਂ ਵਾਲੀ ਤੇ ਦਲੇਲ ਵਾਲਾ, ਕਿ ਭਰਾਵੋ ਇੱਧਰ ਆਪਣੇ ਜੋ ਜਿੱਥੋਂ ਨੱਕਾ ਟੁੱਟਦਾ ਹੁੰਦਾ, ਪਹਿਲਾਂ ਵੀ ਟੁੱਟਿਆ ਸੀ, ਉੱਥੇ ਭਰਾਵੋ ਪਾਣੀ ਉੱਪਰ ਆ ਚੁੱਕਿਆ ਗਾ। ਜੋ ਆਹ ਦੇਖੋ, ਜਮਾ ਪਟੜੀ ਦੇ ਬਰਾਬਰ ਪਾਣੀ ਆ ਚੁੱਕਿਆ ਗਾ। ਜੋ ਬਹੁਤ ਰਾਤ ਦਾ ਪਾਣੀ ਵੱਧ ਰਿਹਾ ਹੈਗਾ। ਜੋ ਇੱਥੇ ਵੀਰ ਲੱਗੇ ਹੋਏ ਨੇ ਟਰਾਲੀ ਲੈ ਕੇ ਮਿੱਟੀ ਪਾਉਣ ਨੂੰ। ਆਹ ਦੇਖੋ ਭਰਾਵੋ, ਤੁਹਾਨੂੰ ਪਾਣੀ ਦਿਸ ਰਿਹਾ, ਬਹੁਤ ਉੱਪਰ ਪਾਣੀ ਆ ਚੁੱਕਿਆ। ਦੇਖੋ ਕਿੰਨਾ ਕੁ ਸਾਨਾ ਰਹਿ ਗਿਆ। ਆਹ ਸਾਰਾ ਅੱਠ ਦਸ ਫੁੱਟ ਦਾ ਸਾਨਾ ਵਿਚਾਲੇ ਜਮਾ। ਦੇਖ ਲਓ ਕਿੰਨਾ ਕੁ ਹੈ, ਕੋਈ ਉੱਚੀ ਨਹੀਂ ਥਾਂ, ਉੱਪਰ ਪਾਣੀ ਆ ਜਾਂਦਾ ਇੱਥੇ। ਭਰਾਵੋ ਹੁਣ ਕਹੀਆਂ ਦੀ ਲੋੜ ਹੈ, ਟਰਾਲੀ ਟਰੈਕਟਰਾਂ ਦੀ ਲੋੜ ਹੈ, ਬੰਦਿਆਂ ਦੀ ਲੋੜ ਹੈ, ਕਿਉਂਕਿ ਜੇ ਆਪਾਂ ਇਹਦੇ ਮਿੱਟੀ ਪਾਵਾਂਗੇ, ਉਹਨੂੰ ਉੱਚੀ ਕਰਾਂਗੇ ਆ ਬੰਨ੍ਹ ਨੂੰ, ਫੇਰ ਇਹ ਬਚਣਾ ਹੈ। ਇੱਧਰ ਅੱਗੇ ਥੱਲੇ ਪੰਜ ਛੇ ਫੁੱਟ ਡੂੰਘਾ ਜਗ੍ਹਾ ਹੈ। ਜੋ ਆਹ ਦੇਖੋ ਭਰਾਵੋ, ਪਾਣੀ ਜਮਾ ਐ ਚੜ੍ਹਦਾ ਉੱਪਰ ਆ ਰਿਹਾ ਹੈ। ਦਲੇਰ ਵਾਲੇ ਤੇ ਅੱਕਾਂ ਵਾਲੀ ਦੇ ਵਿਚਾਲੇ ਦਲੇਰ ਵਾਲੇ ਸੂਏ ਕੋਲ ਦੀ ਪਹੀ ਆਉਂਦੀ ਹੈ ਸਿੱਧੀ। ਉਹ ਮੋੜ ਤੇ ਆ ਜਿੱਥੇ ਕੂਹਣੀ ਮੋੜ ਪੈਂਦਾ, ਉੱਥੋਂ ਭਰਾਵੋ ਟੁੱਟਣ ਕਿਨਾਰੇ ਆ ਚੋਆ। ਸਾਰੇ ਪਿੰਡਾਂ ਨੂੰ ਬੇਨਤੀ ਹੈ ਕਿ ਆ ਜਾਓ ਭਰਾਵੋ, ਹੁਣ ਘਰਾਂ 'ਚ ਬੈਠਣ ਦਾ ਸਮਾਂ ਨਹੀਂ। ਹੁਣ ਕਹੀਆਂ ਲਾ ਕੇ ਤੇ ਟਰਾਲੀਆਂ ਲੈ ਕੇ, ਗੱਟੇ ਲੈ ਕੇ ਵੱਧ ਤੋਂ ਵੱਧ ਇੱਥੇ ਪਹੁੰਚੋ। ਜੋ ਆਪਣੇ ਉਰੇ ਮਿੱਟੀ ਪਾਉਣ ਲੱਗੇ ਹੋਏ ਨੇ ਵੀਰ, ਉਧਰੋਂ ਜੇਸੀਬੀਆਂ ਮੰਗਾ ਰੱਖੀਆਂ ਨੇ। ਤੇ ਆਹ ਦੇਖੋ ਭਰਾਵੋ, ਜਮਾਂ ਐਂ ਬਰਾਬਰ ਹੋ ਰਿਹਾ ਹੈਗਾ, ਕੋਈ ਉਰੇ ਪਰੜੀ ਉੱਚੀ ਨਹੀਂ, ਜਮਾਂ ਐਂ ਸਾਫ਼ ਸਮਤਲ ਹੋ ਰਿਹਾ ਕੰਮ। ਉਰੇ ਪਾਣੀ ਕ੍ਰਾਸ ਕਰਨ ਵਾਲੀ ਹੋ ਰਿਹਾ। ਦੇਖੋ ਤੁਹਾਡੇ ਸਾਹਮਣੇ, ਆਹ ਦੇਖ ਲਓ, ਪਾਣੀ ਇੱਧਰ ਨੂੰ ਅੱਕਾਂ ਵਾਲੀ ਪਿੰਡ ਨੂੰ, ਦਲੇਰ ਵਾਲੀ ਚਚੋਹਰ ਨੂੰ, ਲਖਮੀਰ ਵਾਲੇ ਨੂੰ ਕ੍ਰਾਸ ਕਰਨ ਹੋ ਰਿਹਾ। ਥੋੜ੍ਹੀ ਜੀ ਉੱਪਰ ਮਿੱਟੀ ਪਾਈ ਆ ਉੱਚੀ ਤਾਂ ਗਾ, ਜੇ ਮਿੱਟੀ ਨਾ ਪਾਈ ਹੁੰਦੀ ਹੁਣ ਤਾਂ ਇਹ ਕ੍ਰਾਸ ਕਰ ਗਿਆ ਹੁੰਦਾ। ਇਸ ਕਰਕੇ ਭਰਾਵੋ ਇਹ ਬੰਨ੍ਹ ਨੂੰ ਤਕੜੇ ਕਰਨ ਦੀ ਲੋੜ ਹੈ। ਵੱਧ ਤੋਂ ਵੱਧ ਆਓ, ਜੇ ਫਸਲਾਂ ਬਚਾਉਣੀਆਂ ਨੇ, ਜੇ ਆਪਦਾ ਕਿੱਤਾ ਬਚਾਉਣਾ, ਹੱਕ ਬਚਾਉਣਾ ਹੈ, ਤਾਂ ਸਾਰੇ ਪਿੰਡਾਂ ਨੂੰ ਬੇਨਤੀ ਹੈ ਕਿ ਜਿੰਨੇ ਪਿੰਡ ਇੱਧਰ ਹੈਗੇ ਨੇ, ਅੱਕਾਂ ਵਾਲੀ, ਲਖਮੀਰ ਵਾਲਾ, ਚਚੋਹਰ, ਕੋਰ ਵਾਲਾ, ਦਲੇਰ ਵਾਲਾ, ਛੋਟੇ ਭੰਮੇ, ਦਸੌਂਦੀਆ, ਝੁਨੀਰ ਤੱਕ, ਜਿੱਥੋਂ ਤੱਕ ਇਹਨੇ ਮਾਰ ਕਰਨੀ ਹੈ ਪਾਣੀ ਨੇ, ਸਾਰੇ ਪਿੰਡ ਭਰਾਵੋ ਪਹੁੰਚੋ। ਦਲੇਰ ਵਾਲੀ ਤੇ ਅੱਕਾਂ ਵਾਲੀ ਦੇ ਵਿਚਾਲੇ ਦਲੇਰ ਵਾਲੇ ਸੂਏ ਕੋਲ ਦੀ ਪਹੀ ਆਉਂਦੀ ਹੈ ਸਿੱਧੀ, ਉਹ ਪਹੀ ਇਹ ਨੱਕੇ ਤੇ ਆਉਂਦੀ ਹੈ। ਸਾਰੇ ਵੀਰ ਉੱਥੇ ਪਹੁੰਚੋ ਵੱਧ ਤੋਂ ਵੱਧ।